6487 ਸੈਂਟਰੋ ਗੱਡੀ ਹੈ ਜਿਹੜੀ, ਉਹ ਪਲੀਜ਼ ਜਿਹਦੀ ਵੀ ਹੈਗੀ ਹੈ, ਉਹਨੂੰ ਸਾਈਡ ਤੇ ਕਰ ਦਿਓ।
ਇਹ ਸਭ ਤੋਂ ਵੱਧ ਮਿਹਨਤ।
ਹਰਿੰਦਰ ਕੌਰ ਦੇ ਨਾਲ ਬੀਬੀ ਪਰਮਿੰਦਰ ਕੌਰ ਹੈ ਜਿਹੜੀ, ਉਹਨੇ ਵੀ ਬਹੁਤ ਮਿਹਨਤ ਕੀਤੀ ਹੈ, ਉਹ ਵੀ ਆ ਜਾਣ।
ਮੇਜਰ ਜੀ, ਇੱਧਰ ਦੇਖਿਓ।
ਬੀਬੀ ਪਰਮਿੰਦਰ ਕੌਰ ਵੀ ਆ ਜਾਣ। ਮੇਜਰ ਸਿੰਘ ਤੋਂ ਬਾਅਦ ਰਜੇਸ਼ ਕੁਮਾਰ ਟੋਨੀ ਜੀ ਸੈਨੇਟਰੀ ਇੰਸਪੈਕਟਰ ਨੇ, ਇਹ ਵੀ ਆਪਣੀਆਂ ਸੇਵਾਵਾਂ ਬਹੁਤ ਤਨਦੇਹੀ ਨਾਲ ਨਿਭਾ ਰਹੇ ਨੇ। ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਬਹੁਤ ਮਿਹਨਤ ਕਰਦੇ ਨੇ।
ਇੱਧਰ ਦੇਖੋ, ਇੱਧਰ।
ਠੀਕ ਹੈ, ਕਿਆ ਬਾਤ ਹੈ।
ਠੀਕ ਹੈ ਜੀ।
ਮਿਹਨਤੀ ਹੈ ਇਹ ਮੁੰਡਾ।
ਬਹੁਤ ਵਧੀਆ। ਆ ਜਾਓ ਪੁੱਤ।
ਬੀਬੀ ਹਰਿੰਦਰ ਕੌਰ ਤੇ ਬੀਬੀ ਪਰਮਿੰਦਰ ਕੌਰ, ਇਹਨਾਂ ਨੇ ਵੀ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਨਿਭਾਈ ਹੈ। ਪਿੱਛੇ ਜਿਹੇ ਪੰਜਾਬ ਗੌਰਮੈਂਟ ਵੱਲੋਂ ਪ੍ਰਾਪਰਟੀ ਟੈਕਸ ਤੇ ਛੋਟ ਦਿੱਤੀ ਗਈ ਸੀ। ਰਾਤ ਦੇ 11-11 ਵਜੇ ਤੱਕ ਇਹਨਾਂ ਨੇ ਆਪਣੀ ਜਿਹੜੀ ਹੈ ਡਿਊਟੀ ਤਨਦੇਹੀ ਨਾਲ ਨਿਭਾਈ ਹੈ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ। ਇਸੇ ਤਰ੍ਹਾਂ ਹੀ ਸਟਾਫ ਦੇ ਵਿੱਚੋਂ ਸ੍ਰੀ ਜੀਵਨ ਸਿੰਘ ਲਾਇਬ੍ਰੇਰੀਅਨ, ਜੋ ਕਿ ਪਿਛਲੇ ਸਾਲ ਮੂਣਕ ਵਿਖੇ ਆਏ ਹੜ੍ਹਾਂ ਦੇ ਵਿੱਚ ਬਹੁਤ ਸੇਵਾ ਕੀਤੀ ਹੈ। ਇਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਐਸਡੀਐਮ ਲਹਿਰਾ ਨੇ ਇਹਨਾਂ ਨੂੰ ਸਨਮਾਨ ਪੱਤਰ ਭੇਜਿਆ ਸੀ ਤੇ ਡੀਸੀ ਸਾਹਿਬ ਵੱਲੋਂ ਅੱਜ ਇਹਨਾਂ ਨੂੰ ਉੱਥੇ ਵੀ ਸਨਮਾਨਿਤ ਕਰਨਾ ਹੈ ਜ਼ਿਲ੍ਹਾ ਸੰਗਰੂਰ ਵਿਖੇ। ਬਹੁਤ ਤਨਦੇਹੀ ਨਾਲ ਇਹਨਾਂ ਨੇ ਮਿਹਨਤ ਕੀਤੀ ਹੈ ਮੂਣਕ ਵਿਖੇ ਆਏ ਹੜ੍ਹਾਂ 'ਚ। ਹੁਣ ਮੈਂ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ,
ਹੱਥ ਲਾਓ ਜੀ ਲੋਈ ਨੂੰ।
ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ।
ਸ਼ਾਬਾਸ਼, ਸ਼ਾਬਾਸ਼।
ਕੌਣ ਹੈ? ਇੰਦਰਜੀਤ ਜੀ ਨਾ?
ਇੰਦਰਜੀਤ ਜੀ।
ਇੰਦਰਜੀਤ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਆਪਣਾ ਸਨਮਾਨ ਲੈਣ। ਇਸ ਤੋਂ ਬਾਅਦ ਮਿਊਨਿਸਪਲ ਵਰਕਰ ਯੂਨੀਅਨ ਸੁਨਾਮ ਦੀ ਪ੍ਰਧਾਨ ਬੀਬੀ ਹਰਿੰਦਰ ਕੌਰ ਤੇ ਲੱਕੀ ਜੀ, ਜਿਹੜੇ ਜਨਰਲ ਸੈਕਟਰੀ ਨੇ, ਬਿਜਲੀ ਵਾਲੇ ਲੱਕੀ ਜੀ।
ਬਲਜੀਤ ਮੇਟ ਹੈਗਾ ਹੀ ਹੈਗਾ।
ਤੇ ਹੋਰ ਇੱਕ ਵਰਕਰ ਹੋਰ ਆ ਜਾਓ। ਬੀਬੀ ਹਰਿੰਦਰ ਕੌਰ ਮਿਊਨਿਸਪਲ ਵਰਕਰ ਯੂਨੀਅਨ ਦੀ ਪ੍ਰਧਾਨ ਹੈ ਤੇ ਨਾਲ ਲੱਕੀ ਜੀ ਬਿਜਲੀ ਵਾਲੇ, ਉਸ ਜਨਰਲ ਸੈਕਟਰੀ ਨੇ, ਇਹਨਾਂ ਨੂੰ ਵੀ ਸਨਮਾਨ ਕਰਨਾ ਹੈ।
ਆਜੋ ਮੈਡਮ, ਆਓ, ਆਓ।
ਬਲਜੀਤ ਸਿੰਘ ਮੇਟ ਬਹੁਤ ਜ਼ਿੰਮੇਵਾਰ ਬੰਦਾ ਹੈ। ਜਿੱਥੇ ਵੀ ਕਿਤੇ ਪ੍ਰਧਾਨ ਜੀ ਨੇ ਸੇਵਾ ਲਾਈ ਹੈ, ਉਹਨੇ ਆਪਣੀ ਸੇਵਾ ਬੜੀ ਤਨਦੇਹੀ ਨਾਲ ਨਿਭਾਈ ਹੈ ਔਰ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਉਹਦਾ ਬਹੁਤ ਵੱਡਾ ਯੋਗਦਾਨ ਹੈ। ਬਲਜੀਤ ਸਿੰਘ ਮੇਟ ਅਗਰ ਹੈਗੇ ਨੇ ਤਾਂ ਉਹ ਵੀ ਆਉਣ।
ਕੋਈ ਗੱਲ ਨਹੀਂ, ਉਹਨਾਂ ਦਾ ਸਰੋਪਾ ਕਰੇ।
ਇੰਦਰਜੀਤ ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਹੈ।
ਚਲੋ ਨੁਮਾਇੰਦੇ ਆ ਜਾਓ, ਚਾਰ ਨੁਮਾਇੰਦੇ ਆ ਜਾਓ। ਆ ਜਾਓ, ਆ ਜਾਓ, ਤੁਸੀਂ ਆ ਜਾਓ।
ਕੋਈ ਆ ਜਾਓ, ਕੋਈ ਆ ਜਾਓ।
ਆ ਜਾਓ, ਦੋ ਤਿੰਨ ਬੰਦੇ ਆ ਜਾਓ ਯੂਨੀਅਨ ਵੱਲੋਂ ਯਾਰ। ਆ ਜਾਓ ਇੱਕ ਮਿੰਟ।
ਪ੍ਰਧਾਨ ਜੀ ਵੱਲੋਂ ਬਹੁਤ ਵੱਡਾ ਉਪਰਾਲਾ ਹੈ, ਮੁਲਾਜ਼ਮਾਂ ਦਾ ਹੌਸਲਾ ਵਧਾਈ ਹੋ ਰਹੀ ਹੈ, ਜਿਹਦੇ ਨਾਲ ਮੁਲਾਜ਼ਮ ਨੇ ਜਿਹੜੇ ਉਹ ਵੱਧ ਚੜ੍ਹ ਕੇ ਹੋਰ ਵੀ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦੇਣਗੇ।
ਠੀਕ ਹੈ ਨਾ? ਆ ਜਾਓ, ਆਹ ਸਾਰੀ ਪਾ ਲਓ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਸ੍ਰੀ ਰਾਜਕੁਮਾਰ ਜੇਈ ਸਾਡੇ ਜੂਨੀਅਰ ਇੰਜੀਨੀਅਰ ਨੇ, ਪ੍ਰਧਾਨ ਜੀ ਕਹਿੰਦੇ ਵੀ ਉਹਨਾਂ ਨੂੰ ਵੀ ਸਨਮਾਨਿਤ ਕਰਨਾ, ਉਹਨਾਂ ਨੂੰ ਵੀ ਬਹੁਤ ਵਧੀਆ ਵਰਕ ਹੈ ਜਿਹੜਾ ਆਪਣਾ ਡਿਊਟੀ ਨਿਭਾ ਰਹੇ ਨੇ।
ਜੇਈ ਸਾਹਿਬ, ਇੱਧਰ ਦੇਖੋ।
ਸ੍ਰੀ ਰਾਜਕੁਮਾਰ ਜੀ, ਜੂਨੀਅਰ ਇੰਜੀਨੀਅਰ ਵਿਭਾਗ ਅਫਸਰ।
ਤੁਸੀਂ ਦਿਓ ਜੀ। ਇੱਕ ਉਹ ਰਹਿ ਗਿਆ, ਇਹ ਉਹਨਾਂ ਲਈ ਜਿਨ੍ਹਾਂ ਨੇ ਸਾਰਿਆਂ ਲਈ ਸਾਰਾ ਸਾਲ ਕੰਮ ਕੀਤਾ ਔਰ ਅਸੀਂ ਬੁਲਾ ਨਹੀਂ ਸਕੇ। ਇਹ ਸਾਰਿਆਂ ਲਈ ਸਾਂਝਾ।
ਕੀ ਬਾਤ ਹੈ, ਕੀ ਬਾਤ ਹੈ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਮੁਲਾਜ਼ਮਾਂ ਵਾਸਤੇ ਕਿ ਈਓ ਸਾਹਿਬ।